ਅੱਜ ਅਸੀਂ ਪ੍ਰਦਰਸ਼ਨ ਕੀਤਾ ਹੈ, ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕੀਤਾ ਹੈ, ਕਿਉਂਕਿ ਹਿੰਦੁਸਤਾਨ ਦੀ ਸਰਕਾਰ ਅਮਰੀਕਾ ਦੇ ਨਾਲ ਕੁਝ ਸਮਝੌਤੇ ਕਰਨ ਜਾ ਰਹੀ ਹੈ। ਜੇਕਰ ਉਹ ਸਮਝੌਤੇ ਹੋ ਜਾਂਦੇ ਨੇ ਤਾਂ ਜਿਹੜਾ ਭਾਰਤ ਦਾ ਕਿਸਾਨ ਹੈ ਉਹ ਬਿਲਕੁਲ ਤਬਾਹ ਹੋ ਜਾਏਗਾ। ਅੱਜ ਅਸੀਂ ਪ੍ਰਦਰਸ਼ਨ ਕੀਤਾ ਹੈ, ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕੀਤਾ ਹੈ, ਕਿਉਂਕਿ ਹਿੰਦੁਸਤਾਨ ਦੀ ਸਰਕਾਰ ਅਮਰੀਕਾ ਦੇ ਨਾਲ ਕੁਝ ਸਮਝੌਤੇ ਕਰਨ ਜਾ ਰਹੀ ਹੈ। ਜੇਕਰ ਉਹ ਸਮਝੌਤੇ ਹੋ ਜਾਂਦੇ ਨੇ ਤਾਂ ਜਿਹੜਾ ਭਾਰਤ ਦਾ ਕਿਸਾਨ ਹੈ ਉਹ ਬਿਲਕੁਲ ਤਬਾਹ ਹੋ ਜਾਏਗਾ, ਕਿਉਂਕਿ ਉਹਦੇ ਨਾਲ ਦੁੱਧ ਜਾਂ ਦੁੱਧ ਤੋਂ ਬਣੀਆਂ ਜਿੰਨੀਆਂ ਵੀ ਵਸਤੂਆਂ ਨੇ ਉਹ ਪੂਰੇ ਪੰਜਾਬ ਦੇ ਵਿੱਚ ਕਹਿ ਲਈਏ ਜਾਂ ਭਾਰਤ ਦੇ ਵਿੱਚ ਕਹਿ ਲਈਏ, ਉਹ ਆਮ ਹੋ ਜਾਣੀਆਂ ਨੇ। ਜਾਣੀ ਇੱਥੇ ਦਾ ਜਿਹੜਾ ਡੈਰੀ ਫਾਰਮ ਹੈ ਉਹਦਾ ਧੰਦਾ ਬਿਲਕੁਲ ਖਤਮ ਹੋ ਜਾਣਾ ਹੈ। ਇਸੇ ਤਰ੍ਹਾਂ ਹੀ ਖੇਤੀ ਦਾ ਜਿੰਨਾ ਵੀ ਸਮਾਨ ਹੈ, ਜੇ ਕਣਕ ਹੈ ਚਾਹੇ ਝੋਨਾ ਹੈ, ਜੇ ਕਿਉਂਕਿ ਅਮਰੀਕਾ ਕਹਿ ਰਿਹਾ ਹੈ ਵੀ ਸਾਨੂੰ ਟੈਕਸਾਂ ਦੇ ਵਿੱਚ ਰਿਆਇਤ ਦਿੱਤੀ ਜਾਵੇ, ਵੀ ਜ਼ੀਰੋ ਟੈਕਸ ਕੀਤੇ ਜਾਣ। ਜੇ ਉਹ ਟੈਕਸ ਜ਼ੀਰੋ ਹੋ ਗਏ ਤਾਂ ਉਹਨਾਂ ਦਾ ਜਿਹੜਾ ਸਮਾਨ ਆ ਉਹ ਸਾਰਾ ਇੱਥੇ ਆ ਕੇ ਧੜਾ ਧੜ ਡਿੱਗਣਾ ਹੈ, ਕਿਉਂਕਿ ਉੱਥੇ ਦੇ ਜਿਹੜੇ ਫਾਰਮ ਨੇ ਉਹ ਵੱਡੇ ਫਾਰਮ ਵਾਲੇ ਲੋਕ ਨੇ। ਜੇ ਆਪਾਂ ਗੱਲ ਕਰੀਏ ਅਮਰੀਕਾ ਤਾਂ ਹਰੇਕ ਕਿਸਾਨ ਕੋਲੇ 418 ਏਕੜ ਜ਼ਮੀਨ ਹੈ, ਇੱਥੇ 2 ਤੋਂ 2.5 ਕਿੱਲੇ ਜ਼ਮੀਨ ਹੈ। ਜਾਣੀ ਕਹਿ ਲਈਏ ਵੀ ਇੱਕ ਪਰਚੂਨ ਦੇ ਮੁਕਾਬਲੇ ਥੋਕ ਦੀ ਦੁਕਾਨ ਖੁੱਲ੍ਹ ਜਾਣੀ ਹੈ। ਜੇ ਉਹ ਥੋਕ ਦੀਆਂ ਦੁਕਾਨਾਂ ਇੱਥੇ ਆ ਕੇ ਖੁੱਲ੍ਹ ਗਈਆਂ, ਸਾਡਾ ਡੈਰੀ, ਸਾਡੀ ਖੇਤੀ, ਸਾਰਾ ਕੁਝ ਖਤਮ ਹੋ ਜਾਣਾ ਹੈ। ਇਸ ਕਰਕੇ ਅੱਜ ਅਸੀਂ ਇਹ ਸਮਝੌਤੇ ਹੋਣ ਦੇ, ਜੇ ਹੋਣਗੇ, ਉਹਦੇ ਵਿਰੁੱਧ ਅਸੀਂ ਇਹ ਅਰਥੀ ਫੂਕ ਮੁਜ਼ਾਹਰੇ ਕੀਤੇ ਨੇ। ਅੱਗੇ ਵੀ ਇਹ ਜਾਰੀ ਰਹਿਣਗੇ। ਜੇ ਸਮਝੌਤੇ ਕਰਦੇ ਨੇ, ਇਹਦਾ ਅੰਦੋਲਨ ਵੱਡੇ ਰੂਪ ਦੇ ਵਿੱਚ ਵਿੱਢਿਆ ਜਾਊਗਾ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.